ਪੁਰਾਣਾ ਵਿੱਚ ਕਥਾ ਨਿਕਲ ਪਈ ਕਿ 14 ਰਤਨ ਸਮੁੰਦਰ ਦੇ ਚੋਂ ਨਿਕਲੇ ਤੇ ਉਹਦੇ ਚੋਂ ਇੱਕ ਸ਼ਰਾਬ ਹੈ ਤੇ ਮੁਰ ਕੁਝ ਸ਼ਰਾਬੀਆਂ ਨੇ ਬਸ ਇੰਨੀ ਗੱਲ ਨੋਟ ਕਰ ਲਈ ਵੀ ਸ਼ਰਾਬ ਜਿਹੜਾ ਰਤਨ ਹੈ ਸਮੁੰਦਰ ਚੋਂ ਨਿਕਲੇ ਤੇ ਇਹਨਾਂ ਨੂੰ ਪੁੱਛੋ ਬਾਕੀ ਦੇ 13 ਰਤਨ ਕਿਹੜੇ ਸਨ ਤੇ ਕਹਿ ਦਿੰਦੇ ਨੇ ਇਹ ਗੈ ਨਹੀਂ ਯਾਦ ਰੱਖਣ ਜਿਨ੍ਹਾਂ ਨੇ ਕਥਾ ਕਰਨੀ ਆਪਾਂ ਤਾਂ ਇੱਕੋ ਹੀ ਯਾਦ ਰੱਖਿਆ 14ਵਾਂ ਰਤਨ ਸ਼ਟਾ ਪਰ ਅਧੂਰੀ ਗੱਲ ਇਹਨਾਂ ਨੇ ਯਾਦ ਕੀਤੀ ਹੈ ਇਹਨਾਂ ਨੂੰ ਪੂਰੀ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ 14ਵਾਂ ਜਿਹੜਾ ਰਤਨ ਸੀ ਨਾ ਇਹ ਦੈਤਾਂ ਨੂੰ ਦਿੱਤਾ ਗਿਆ ਸੀ ਵਿਸ਼ਨੂ ਨੇ ਦੈਤਾਂ ਨੂੰ ਦਿੱਤਾ ਸੀ ਸ਼ੈਤਾਨਾਂ ਨੂੰ ਦੋ ਪੰਕਤੀਆਂ ਬਿਠਾ ਦਿੱਤੀਆਂ ਦੇਵਤਿਆਂ ਦੀਆਂ ਤੇ ਦੈਤਾਂ ਦੀ ਅੰਮ੍ਰਿਤ ਤੇ ਬਾਕੀ ਰਤਨ ਦੇ ਦਿੱਤੇ ਦੇਵਤਿਆਂ ਨੂੰ ਸ਼ਰਾਬ ਦੇ ਦਿੱਤੇ ਦੈਂਤਾਂ ਨੂੰ ਤੇ ਦੈਂਤਾਂ ਨੂੰ ਇਹ ਹੀ ਆਖੇ ਬਈ ਇਹ ਹੀ ਅਮਰਤ ਹੈ ਪੀਓ ਦੈਂਤਾਂ ਵਾਸਤੇ ਇਹ ਹੀ ਅਮਰਤ ਹੁੰਦਾ ਵਰਗੇ ਅਮਰਤ ਹੁੰਦੇ ਪਹਿਲੀ ਗੱਲ ਇਹ ਗੱਲ ਪੂਰੀ ਯਾਦ ਰੱਖਣੀ ਚਾਹੀਦੀ ਜੀ ਸਾਖੀ ਨੂੰ ਯਾਦ ਵੀ ਕਰਨਾ ਹੈ ਨਾ ਤੇ ਕੰਮ ਸੇ ਕੰਮ ਪੂਰਨ ਤੌਰ ਤੇ ਯਾਦ ਰੱਖਣਾ ਚਾਹੀਦਾ